ਗਿਆਨੀ ਹਰਪ੍ਰੀਤ ਸਿੰਘ ਪਹਿਲੇ ਭਾਸ਼ਣ 'ਚ ਹੀ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਵੀ ਖੋਹਣੀ ਹੈ, ਨਿਸ਼ਾਨ ਵੀ ਖੋਹਣਾ ਤੇ ਦਫ਼ਤਰ ਵੀ ਖੋਹਣਾ। ਦਫ਼ਤਰ ਦੇ ਮੂਹਰੇ ਆਪਾਂ ਖੜੇ ਆ, ਕੀ ਤਿਆਰ ਹੋ ਫਿਰ ਛੱਡਣ ਲਈ ਦਫ਼ਤਰ ਜੇ ਉਹ ਆਉਂਦੇ ਆ ਤਾਂ?
ਜੇ ਤੁਸੀਂ ਕਿਸੇ ਦੇ ਘਰ ਤੇ ਹਮਲਾ ਕਰੋਗੇ ਫਿਰ ਜਾਨ ਦੇ ਦੂ ਕੋਈ? ਡਿੰਗ ਨਹੀਂ ਪੱਟਣ ਦਿੰਦੇ ਇੱਕ। ਤੁਸੀਂ ਦਫ਼ਤਰ ਖੋਹਣ ਦੀ ਗੱਲ ਕਰਦੇ ਆ, ਮੈਂ ਦਫ਼ਤਰ ਦੇ ਮੂਹਰੇ ਖੜ੍ਹਾ, ਇੱਥੇ ਖੜ ਕੇ ਦਿਖਾਵੇ ਆਵੇ ਤਾਂ ਦੱਸਾਂਗੇ ਕਿਹੜੇ ਭਾਅ ਬੀਤਦੀ ਹੈ। ਫਿਰ ਇੱਥੇ ਗਾਂਹ ਹੁਣ ਅਸੀਂ ਗਾਂਹ ਫਿਰ ਤੇ ਹੱਥ ਬੰਨੇ ਨਹੀਂ ਬੈਠੇ ਮੂਹਰੇ ਕਿ ਫਿਰ ਐਸਾ ਗਰਮ ਕਰਕੇ ਤੋਰਿਆਂਗੇ, ਨਾ ਖੜਿਆ ਜਾਣਾ ਨਾ ਬੈਠਿਆ ਜਾਣਾ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੜ੍ਹਾਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਤੇ ਕਾਲਜਾਂ ਦੇ ਵਿੱਚ ਫ੍ਰੀ ਪੜ੍ਹਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਈ ਹੈ, ਤੇ ਉੱਥੋਂ ਵਿੱਦਿਆ ਲੈ ਕੇ ਅੱਜ ਵਿਦਿਆਰਥੀ ਕਹਿੰਦਾ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹਣੀ ਹੈ। ਇਹ ਨਹੀਂ ਕਿਹਾ ਕਿ ਮੇਰਾ ਮੁੱਖ ਨਿਸ਼ਾਨਾ ਹੈ ਕਿ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣੀ ਆ, ਮੇਰਾ ਮੁੱਖ ਨਿਸ਼ਾਨਾ ਕਿ ਜਿਹੜੀਆਂ ਸਾਡੀਆਂ ਹਜੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜਾ ਸਾਰਾ ਕੁਝ ਖੇਰੂ ਖੇਰੂ ਹੋਇਆ ਪਿਆ ਉਹਨੂੰ ਇਕੱਠਾ ਕਰਨਾ, ਇਹ ਮੁੱਖ ਨਿਸ਼ਾਨਾ ਨਹੀਂ ਦੱਸਿਆ। ਇਹ ਨਹੀਂ ਕਿਹਾ ਕਿ ਮੈਂ ਪੰਥ ਤੇ ਪੰਜਾਬ ਦੀ ਲੜਾਈ ਮੂਹਰੇ ਹੋ ਕੇ ਲੜੂੰਗਾ, ਇਹ ਮੁੱਖ ਨਿਸ਼ਾਨਾ ਨਹੀਂ।
ਲੋਕ ਇਹ ਗੱਲ ਕਹਿ ਰਹੇ ਆ ਕਿ ਵੱਖਰਾ ਚੁੱਲ੍ਹਾ ਤਾਂ ਬਣਾਉਣਾ ਪਿਆ ਵੀ ਪੁਰਾਣੇ ਚੁੱਲ੍ਹੇ ਤੇ ਬਾਦਲਾਂ ਦਾ ਕਬਜ਼ਾ ਹੈ।
ਫਸੀਲ ਤੇ ਖੜ ਕੇ ਚੰਦੂ ਮਾਜਰੇ ਤੇ ਬੀਬੀ ਜਗੀਰ ਕੌਰ ਨੂੰ ਤੁਸੀਂ ਆਪ ਝੂਠਾ ਕਹਿ ਰਹੇ ਹੋ, ਤੇ ਪਹਿਲੇ ਪ੍ਰੈਸ ਕਾਨਫਰੰਸ ਦੇ ਵਿੱਚ ਬੀਬੀ ਜਗੀਰ ਕੌਰ ਤੇ ਚੰਦੂ ਮਾਜਰਾ ਨਾਲ ਬੈਠੇ ਨੇ। ਆਹ ਏ ਨਵਾਂ ਅਕਾਲੀ ਦਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਮੇਨ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ ਜੀ। ਇਹਦਾ ਮਤਲਬ ਜਿਹੜੇ ਉੱਥੋਂ ਹੁਕਮ ਕਰਨੇ, ਜਿਹੜੇ ਉੱਥੋਂ ਫੈਸਲੇ ਸੁਣਾਉਣੇ, ਕਿਹਨਾਂ ਨੇ ਸੁਣਾਉਣੇ ਸੀ? ਗਿਆਨੀ ਰਘਵੀਰ ਸਿੰਘ ਜੀ ਨੇ। ਤੇ ਹਰਪ੍ਰੀਤ ਸਿੰਘ ਸੁਣੋ ਗੱਲ, ਇਹ ਵੀ ਪਹਿਲੀ ਵਾਰੀ ਹੋਇਆ ਨਾ।
ਪਾਵਰਾਂ ਦੇਤੀਆਂ ਸੀ ਮੈਂ ਉਹਨਾਂ ਨੂੰ।
ਹਰਪ੍ਰੀਤ ਸਿੰਘ ਜੀ ਕੀ ਕਹਿ ਰਹੇ ਨੇ? ਕਹਿੰਦੇ ਮੈਂ ਜੀ ਜਿਹੜੀ ਕਮੇਟੀ ਬਣਾਈ ਆਪਣੇ ਹੱਥੀਂ ਲਿਖੀ। ਜਥੇਦਾਰ ਸਾਹਿਬ ਨੇ ਗਿਆਨੀ ਰਘਵੀਰ ਸਿੰਘ ਜੀ ਹੱਥੀਂ ਲਿਖ ਰਿਹਾ ਸਾਰਾ ਕੁਝ ਹਰਪ੍ਰੀਤ ਸਿੰਘ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਂ ਸਮਝਦਾ ਕਿ ਵਾੜ ਆ, ਢਾਲ ਆ, ਆਰਮੀ ਆ, ਉਹ ਸ਼੍ਰੋਮਣੀ ਅਕਾਲੀ ਦਲ ਆ। ਤੇ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਖੇਰੂ ਖੇਰੂ ਕਰਤੇ ਆ, ਹਰਪ੍ਰੀਤ ਸਿੰਘ ਦੀ ਇੱਛਾ ਬਹੁਤ ਵੱਡੀ ਆ, ਕਿਉਂਕਿ ਬਹੁਤ ਵੱਡਾ ਕੋਈ ਉਹਨਾਂ ਨੂੰ ਟਾਰਗੇਟ ਦਿੱਤਾ ਗਿਆ ਕਿ ਅਕਾਲੀ ਦਲ ਨੂੰ ਖੇਰੂ ਖੇਰੂ ਕਰੋ ਤੇ ਤੁਹਾਨੂੰ ਫਿਰ ਵੱਡੇ ਇਨਾਮ ਮਿਲਣਗੇ। ਇਹ ਪੰਥ ਵਿਰੋਧੀ ਤਾਕਤਾਂ, ਏਜੰਸੀਆਂ ਕੌਣ ਕਰਾ ਰਿਹਾ, ਇਹਦਾ ਵੀ ਜਿਹੜਾ ਮੈਂ ਸਮਝਦਾ ਕਿ ਪਿਕਚਰ ਆਉਣ ਵਾਲੇ ਸਮੇਂ ਦੇ ਸਾਹਮਣੇ ਆ ਜਾਊ।
ਕਹਿੰਦੇ ਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਗਾਈ ਸੀ ਭਰਤੀ ਲਈ, ਉਹ ਜਿਹੜੀ ਉਹਦੀ ਭਰਤੀ ਸੀ ਉਹ ਕਿੱਧਰ ਗਈ? ਉਹਦੀ ਤੇ ਤਾਂ ਗੱਲ ਹੀ ਨਹੀਂ ਕੀਤੀ ਗਈ ਤੁਹਾਡੇ ਵੱਲੋਂ।
ਅਕਾਲ ਤਖਤ ਸਾਹਿਬ ਦੀ ਆੜ ਦੇ ਹੇਠ ਬਹੁਤ ਵੱਡਾ ਸ਼ੜਯੰਤਰ ਰਚਿਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੂਹਰੇ ਰੱਖ ਕੇ ਬਹੁਤ ਵੱਡੀ ਪਲੈਨਿੰਗ ਹੋਈ ਅਕਾਲੀ ਦਲ ਨੂੰ ਮਾਰਨ ਦੀ, ਕਿਉਂਕਿ ਅਕਾਲੀ ਦਲ ਬਹਾਨਾ ਏ, ਪੰਥ ਤੇ ਪੰਜਾਬ ਨਿਸ਼ਾਨਾ ਏ, ਅਕਾਲੀ ਦਲ ਤਾਂ ਇੱਕ ਬਹਾਨਾ ਏ।
ਲੋਕਾਂ ਦੇ ਵਿੱਚ ਕਨਫਿਊਜ਼ਨ ਪੈਦਾ ਹੋ ਜਾਣੀ ਹੈ। ਉਹ ਵੀ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਹੈ, ਇੱਧਰ ਵੀ ਸ਼੍ਰੋਮਣੀ ਅਕਾਲੀ ਦਲ ਹੈ, ਕਿਹਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਮੰਨਣ ਜਿਹੜੇ ਆਮ ਲੋਕ ਆ? ਉਹ ਕਹਿੰਦੇ ਅਸੀਂ ਪ੍ਰਧਾਨ ਆ ਸਹੀ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਅਕਾਲ ਤਖਤ ਸਾਹਿਬ ਮੁਤਾਬਕ।
ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ, ਇਹ ਹੁਣ ਉਹ ਪੰਥ ਵਿਰੋਧੀ ਤਾਕਤਾਂ ਦਾ ਮੋਹਰਾ ਜਿਹੜਾ ਪੰਥ ਤੇ ਪੰਜਾਬ ਨੂੰ ਮਾਰਨ ਆਇਆ। ਤੇ ਜਦੋਂ ਦੁਸ਼ਮਣ ਦੀ ਪਹਿਚਾਣ ਹੋ ਚੁੱਕੀ ਆ ਕਿ ਇਹ ਦੁਸ਼ਮਣ ਹੈ, ਕਿ ਇਹ ਪੰਥ ਦਾ ਤੇ ਪੰਜਾਬ ਦਾ ਤੇ ਅਕਾਲੀ ਦਲ ਦਾ ਦੁਸ਼ਮਣ ਹੈ, ਫਿਰ ਹੁਣ ਲਿਹਾਜ਼ ਕਿਹੜੀ ਗੱਲ ਦੀ ਆ? ਹੁਣ ਕਿਸੇ ਗੱਲ ਦੀ ਲਿਹਾਜ਼ ਨਹੀਂ, ਹੁਣ ਤਾਂ ਫਿਰ ਜੰਗ ਦੇ ਵਿੱਚ ਫਿਰ ਸਾਰਾ ਕੁਝ ਜਾਇਜ਼ ਹੈ।
ਹੁਣ ਕੀ ਲੜਾਈ ਇਹਨਾਂ ਨਾਲ ਹੀ ਲੜਦੇ ਰਹੋਗੇ ਜਾਂ ਅਸਲ ਦੇ ਵਿੱਚ ਜਿਹੜੀ ਆ ਸੱਤਾ ਧਿਰ ਹੁੰਦੀ ਹੈ ਵਿਰੋਧੀ ਧਿਰ ਚੋਂ, ਚਲੋ ਪਿੰਡੇ ਦੇ ਵਿੱਚ ਹਰ ਜਗ੍ਹਾ ਤੇ ਜ਼ਖਮ ਹੈ ਪੰਜਾਬ ਦੇ, ਅੰਗ ਅੰਗ ਜ਼ਖਮੀ ਹੋਇਆ ਵਾ ਪੰਜਾਬ ਦੇ, ਉਹਦੀ ਲੜਾਈ ਵੀ ਲੜੋਗੇ ਕਿ ਇਹਨਾਂ ਨਾਲ ਹੀ ਲੜਦੇ ਜਾਂ ਆਪਸ 'ਚ ਹੀ ਲੜਦੇ ਰਹੂਗਾ ਪੰਥ ਬਸ?
ਨਾਸੀ ਧੂਆਂ ਲਿਆ ਤੇ ਡੰਡਾ ਤਾਂ ਧਰਨੇ ਚਾਰ ਮਾਰੇ ਸੀ, ਧਰਨੇ ਚਾਰ ਮਾਰੇ ਸੀ, ਲੱਤਾਂ ਕੰਬਦੀਆਂ ਸੀ ਕੇਜਰੀਵਾਲ ਭਗਵੰਤ ਮਾਨ ਦੀਆਂ ਕਿ ਹਾਏ, ਜਦੋਂ ਇਹਨਾਂ ਦੀਆਂ ਬਣਾ ਕੇ ਥੱਲੇ ਸਰਵੇ ਸੁਰਵੇ ਨੇ ਦਿੱਤੀ ਨਾ ਰਿਪੋਰਟ ਕਿ ਕਰ ਲਓ ਵਾਪਸ, ਨਹੀਂ ਗਿਆ ਕੰਮ। ਜਿਹੜੇ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਜਦੋਂ ਅਕਾਲੀਆਂ ਨੇ ਚਾਰ ਧਰਨੇ ਮਾਰੇ ਚੀਕਾਂ ਪੈ ਗਈਆਂ, ਚੀਕਾਂ ਉੱਪਰ ਉੱਪਰ ਉੱਠਦਾ ਕੇਜਰੀਵਾਲ ਤੇ ਭਗਵੰਤ ਮਾਨ ਰਾਤ ਨੂੰ ਹਾਏ ਅਕਾਲੀ, ਸੁਪਨੇ 'ਚ ਵੀ ਹਾਏ ਅਕਾਲੀ। ਜ਼ੋਰ ਲਾ ਲਿਆ, ਟਿੱਲ ਦਾ ਜ਼ੋਰ ਲਾ ਲਿਆ ਇਹਨਾਂ ਨੇ। ਆ ਪਟਿਆਲੇ, ਇਹ ਪਟਿਆਲੇ ਨੱਠੇ ਨੇ ਸਾਰੇ, ਪਟਿਆਲੇ ਧਰਨਾ ਸੀ, ਟਿੱਲ ਦਾ ਜ਼ੋਰ ਲਾਇਆ ਇਹਨਾਂ ਨੇ ਸਾਰਾ। ਅੱਠੇ ਹਲਕਿਆਂ 'ਚ ਫੋਨ ਕਰ ਕਰਕੇ ਕਿ ਅਕਾਲੀ ਦਲ ਦੇ ਧਰਨੇ 'ਚ ਨਹੀਂ ਜਾਣਾ। ਲੋਕ ਮੈਂ ਕਹਿੰਦਾ ਵੀਰਾ ਘੱਤ ਕੇ ਆਏ।
ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਜਿਸ ਨੂੰ ਕੁਝ ਲੋਕ ਬਾਗੀ ਧੜਾ ਵੀ ਕਹਿੰਦੇ ਆ, ਪਰ ਉਹ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਅਸਲ ਸ਼੍ਰੋਮਣੀ ਅਕਾਲੀ ਦਲ ਅਸੀਂ ਆ। ਤੇ ਅਸੀਂ ਪਹਿਲੀ ਸਪੀਚ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ, ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਕਹਿੰਦੇ ਆ ਕਿ ਹੁਣ ਅਸੀਂ ਸਭ ਤੋਂ ਪਹਿਲਾਂ ਤਿੰਨ ਚੀਜ਼ਾਂ ਖੋਹਣੀਆਂ, ਸ਼੍ਰੋਮਣੀ ਕਮੇਟੀ, ਫਿਰ ਉਸ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ, ਤੇ ਤੀਜੀ ਉਹ ਇਹ ਗੱਲ ਕਹਿੰਦੇ ਆ ਕਿ ਅਸੀਂ ਨਿਸ਼ਾਨ ਵੀ ਖੋਹਣਾ। ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਮੂਹਰੇ ਖੜ੍ਹੇ ਆ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਇਸ ਵਕਤ ਮੌਜੂਦ ਨੇ ਸਰਬਜੀਤ ਝਿੰਜਰ। ਉਹਨਾਂ ਨੂੰ ਪੁੱਛਦੇ ਆ ਕਿ ਦਫ਼ਤਰ ਤੇ ਕਦੋਂ ਉਹ ਕਬਜ਼ਾ ਕਰਵਾਉਣ ਜਾ ਰਹੇ ਆ, ਜੇ ਨਵੇਂ ਅਕਾਲੀ ਦਲ ਵਾਲੇ ਜਿਨ੍ਹਾਂ ਨੂੰ ਬਾਗੀ ਧੜਾ ਵੀ ਕਿਹਾ ਜਾਂਦਾ, ਉਹ ਆਉਂਦੇ ਆ, ਕੀ ਤਿਆਰ ਆ ਛੱਡਣ ਲਈ ਦਫ਼ਤਰ? ਪਹਿਲਾਂ ਬਾਈ ਜੀ ਸਵਾਗਤ ਕਰਦੇ ਆ ਤੁਹਾਡਾ, ਤੇ ਉਸ ਤੋਂ ਬਾਅਦ ਮੇਰਾ ਪਹਿਲਾ ਹੀ ਸਵਾਲ ਆ ਕਿ ਗਿਆਨੀ ਹਰਪ੍ਰੀਤ ਸਿੰਘ ਪਹਿਲੇ ਭਾਸ਼ਣ 'ਚ ਹੀ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਵੀ ਖੋਹਣੀ ਹੈ, ਨਿਸ਼ਾਨ ਵੀ ਖੋਹਣਾ ਤੇ ਦਫ਼ਤਰ ਵੀ ਖੋਹਣਾ। ਦਫ਼ਤਰ ਦੇ ਮੂਹਰੇ ਆਪਾਂ ਖੜ੍ਹੇ ਆ, ਕੀ ਤਿਆਰ ਹੋ ਫਿਰ ਛੱਡਣ ਲਈ ਦਫ਼ਤਰ ਜੇ ਉਹ ਆਉਂਦੇ ਆ ਤਾਂ?
ਦੇਖੋ, ਗੁਰੂ ਬੜਾ ਬੇਅੰਤ ਹੈ ਸੱਚ ਲੁਕਿਆ ਨਹੀਂ ਰਹਿੰਦਾ ਸਮਾਂ ਲੱਗ ਸਕਦਾ ਪਰ ਸਾਹਮਣੇ ਆ ਜਾਂਦਾ।
ਜੀ, ਜੀ, ਹੂੰ
ਗਿਆਨੀ ਹਰਪ੍ਰੀਤ ਸਿੰਘ ਜਿਹਨੇ ਇਹ ਕਿਹਾ ਸੀ ਕਿ ਵੱਖਰਾ ਚੁੱਲ੍ਹਾ ਬੰਦ ਕਰਕੇ ਅਕਾਲੀ ਦਲ ਨੂੰ ਤਕੜਾ ਕਰੋ, ਉਹ ਵੱਖਰੇ ਚੁੱਲ੍ਹੇ ਦਾ ਮੈਂ ਸਮਝਦਾ ਕਿ ਆਪ ਹੀ ਖੋਲ੍ਹ ਕੇ ਬਹਿ ਗਏ, ਪਹਿਲੀ ਗੱਲ ਤਾਂ।
ਹੂੰ
ਦੂਜੀ ਗੱਲ, ਚਲੋ ਇੱਕ ਉਹਨਾਂ ਦੀ ਜਿਹੜੀ ਇਹ ਸਪੀਚ ਹੈ ਉਹਨੇ ਸਾਰਾ ਕਲੀਅਰ ਕਰਤਾ ਕਿ ਜੋ ਵੀ ਪਿਛਲੇ ਸਮੇਂ 'ਚ ਹੋਇਆ ਉਹ ਪ੍ਰੀ ਪਲਾਨ ਸੀ।
ਹੂੰ
ਗਿਆਨੀ ਹਰਪ੍ਰੀਤ ਸਿੰਘ, ਮੈਂ ਸਮਝਦਾ ਕਿ ਹੁਣ ਗਿਆਨੀ ਦਾ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਹੁਣ ਉਹ ਇੱਕ ਧੜੇ ਦੇ, ਇੱਕ ਬਾਗੀ ਧੜੇ ਦੇ, ਇੱਕ ਨੀਟਾ ਅਕਾਲੀ ਦਲ ਜਿਹੜਾ ਨਵਾਂ ਬਣਿਆ ਉਹਦੇ ਪ੍ਰਧਾਨ ਨੇ। ਇਸ ਲਈ ਮੈਂ ਉਹਨਾਂ ਨੂੰ ਹਰਪ੍ਰੀਤ ਸਿੰਘ ਹੀ ਕਹੂੰਗਾ ਕਿ ਹਰਪ੍ਰੀਤ ਸਿੰਘ ਹੁਣ ਇੱਕ ਵੱਖਰੇ ਧੜੇ ਦੇ, ਇੱਕ ਗੱਦਾਰ ਲਹਿਰ ਦੇ ਪ੍ਰਧਾਨ ਬਣੇ ਨੇ। ਬੜੀ ਇੱਛਾ ਉਹਨਾਂ ਦੇ ਮਨ 'ਚ ਬਣਨ ਦੀ। ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ, ਮੈਂ ਬਾਅਦ ਵਿੱਚ ਦਫ਼ਤਰ ਵਾਲੀ ਗੱਲ ਤੇ ਆਉਣਾ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਤਾਂ ਕਰਦੇ ਨੇ ਅਕਾਲੀ ਫੂਲਾ ਸਿੰਘ ਦੀਆਂ, ਪਰ ਅਕਾਲੀ ਫੁੱਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਨਹੀਂ ਕਿਹਾ ਸੀ ਕਿ ਤੂੰ ਰਾਜ ਭਾਗ ਛੱਡ ਕੇ ਆ ਕੇ ਇੱਥੇ ਪੇਸ਼ ਹੋ।
ਹੂੰ
ਮਹਾਰਾਜਾ ਰਣਜੀਤ ਸਿੰਘ ਨਿਮਾਣੇ ਸਿੱਖ ਵਜੋਂ ਪੇਸ਼ ਹੋਏ, ਸਗੋਂ ਰਾਜਾ ਹੁੰਦੇ ਹੋਏ ਪੇਸ਼ ਹੋਏ। ਉਹ ਗੱਲ ਵੱਡੀ ਸੀ ਕਿ ਇੱਕ ਰਾਜੇ ਨੂੰ, ਕਿਉਂਕਿ ਉਹ ਦੁਨਿਆਵੀ ਰਾਜੇ ਕੁਝ ਵੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੁਨਿਆਵੀ ਰਾਜੇ ਕੀ ਨੇ, ਕੁਝ ਵੀ ਨਹੀਂ। ਉਹ ਕਨਸੈਪਟ ਦਿਖਾਇਆ ਕਿ ਇਹ ਜਿਹੜੀ ਵਿਧੀ ਵਿਧਾਨ ਆ ਕਿ ਬੜੇ ਬੜੇ ਰਾਜੇ ਇੱਥੇ ਆ ਕੇ ਗੁਰੂ ਦੇ ਤਖਤ ਅੱਗੇ ਝੁਕ ਜਾਂਦੇ ਨੇ। ਪਰ ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨੂੰ ਤਨਖਾਹ ਤਾਂ ਲੱਗੂਗੀ ਪਹਿਲਾਂ ਅਸਤੀਫਾ ਦੇ ਕੇ ਆਵੇ। ਪਰ ਸੁਖਬੀਰ ਸਿੰਘ ਬਾਦਲ ਨੇ ਤਾਂ ਪਹਿਲੇ ਦਿਨ ਅਸਤੀਫਾ ਦੇ ਦਿੱਤਾ ਸੀ ਕਿ ਮੈਂ ਸਾਰਾ ਕੁਝ ਬਿਨਾਂ ਕਿਸੇ ਤਕਰੀਰ ਦੇ ਝੋਲੀ ਪਾਉਣਾ, ਸਾਰਾ ਕੁਝ ਬਿਨਾਂ ਤਕਰੀਰ ਦੇ ਝੋਲੀ ਵੀ ਪਾ ਲਿਆ, ਪ੍ਰਧਾਨਗੀ ਤੋਂ ਅਸਤੀਫਾ ਵੀ ਦੇ ਦਿੱਤਾ। ਪਰ ਹਰਪ੍ਰੀਤ ਸਿੰਘ ਦੀ ਜਿਹੜੀ ਮੈਂ ਸਮਝਦਾ ਇੱਛਾ ਹੈ ਉਹ ਕੁਝ ਹੋਰ ਸੀ, ਕਿਉਂਕਿ ਪਲਾਨ ਕੁਝ ਹੋਰ ਸੀ। ਪਲਾਨ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਕਰਨਾ, ਬਿਲਕੁਲ ਇਹਨੂੰ ਸਾਫ਼ ਕਰਨਾ, ਕਿਉਂਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਇਸ਼ਾਰੇ ਤੇ ਗਿਆਨੀ ਹਰਪ੍ਰੀਤ ਸਿੰਘ ਖੇਡ ਰਿਹਾ ਸੀ। ਸਾਰਾ ਕੁਝ ਕੀਤਾ, ਉਹ ਤੋਂ ਬਾਅਦ ਆ ਹੁਣ ਪ੍ਰਧਾਨ ਬਣ ਕੇ ਸਾਬਤ ਕਰ ਦਿੱਤਾ। ਤੇ ਇਹ ਗੱਲ ਦੀ ਹਕੀਕਤ ਇਹ ਗੱਲ ਭਰਦੀ ਹੈ ਕਿ ਜਦੋਂ ਪ੍ਰਧਾਨ ਬਣਿਆ ਨੀਟੇ ਦਲ ਦਾ, ਗੱਦਾਰ ਲਹਿਰ ਦਾ, ਪਹਿਲੇ ਭਾਸ਼ਣ ਵਿੱਚ ਇਹ ਬਿਆਨ ਦਿੱਤਾ ਕਿ ਮੇਰਾ ਮੁੱਖ ਨਿਸ਼ਾਨਾ, ਇਹ ਨਹੀਂ ਕਿਹਾ ਕਿ ਮੇਰਾ ਮੁੱਖ ਨਿਸ਼ਾਨਾ ਹੈ ਕਿ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣੀ ਆ, ਮੇਰਾ ਮੁੱਖ ਨਿਸ਼ਾਨਾ ਕਿ ਜਿਹੜੀਆਂ ਸਾਡੀਆਂ ਹਜੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜਾ ਸਾਰਾ ਕੁਝ ਖੇਰੂ ਖੇਰੂ ਹੋਇਆ ਪਿਆ ਉਹਨੂੰ ਇਕੱਠਾ ਕਰਨਾ, ਇਹ ਮੁੱਖ ਨਿਸ਼ਾਨਾ ਨਹੀਂ ਦੱਸਿਆ। ਇਹ ਨਹੀਂ ਕਿਹਾ ਕਿ ਮੈਂ ਪੰਥ ਤੇ ਪੰਜਾਬ ਦੀ ਲੜਾਈ ਮੂਹਰੇ ਹੋ ਕੇ ਲੜੂੰਗਾ, ਇਹ ਮੁੱਖ ਨਿਸ਼ਾਨਾ ਨਹੀਂ। ਕਹਿੰਦਾ ਮੇਰਾ ਮੁੱਖ ਨਿਸ਼ਾਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ, ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹਣੀ। ਇਹ ਸ਼ਬਦ ਆ, ਕਹਿੰਦਾ ਹੁਣ ਖੋਵਾਂਗੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੜ੍ਹਾਇਆ, ਹਰਪ੍ਰੀਤ ਸਿੰਘ ਨੂੰ ਪੜ੍ਹਾਇਆ, ਵਿੱਦਿਆ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਤੇ ਕਾਲਜਾਂ ਦੇ ਵਿੱਚ ਫ੍ਰੀ ਪੜ੍ਹਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਈ ਹੈ ਤੇ ਉੱਥੋਂ ਵਿੱਦਿਆ ਲੈ ਕੇ ਅੱਜ ਵਿਦਿਆਰਥੀ ਕਹਿੰਦਾ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹਣੀ ਹੈ ਤੇ ਕਹਿੰਦਾ ਮੈਂ ਦਫ਼ਤਰ ਖੋਹਣਾ ਅਕਾਲੀ ਦਲ ਦਾ, ਮੈਂ ਚੋਣ ਨਿਸ਼ਾਨ ਖੋਹਣਾ, ਮੈਂ ਸ਼੍ਰੋਮਣੀ ਕਮੇਟੀ ਖੋਹਣੀ ਹੈ। ਸੋ ਉੱਥੋਂ ਮਨਸੂਬਾ ਸਾਫ਼ ਹੋ ਗਿਆ ਕਿ ਇਹਦਾ ਮਕਸਦ ਪੰਥ, ਪੰਜਾਬ ਤੇ ਪੰਜਾਬੀ ਦੀ ਗੱਲ ਕਰਨਾ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਨਹੀਂ, ਇਹਦਾ ਮਨਸੂਬਾ ਸ਼੍ਰੋਮਣੀ ਅਕਾਲੀ ਦਲ ਨੂੰ ਖੇਰੂ ਖੇਰੂ ਕਰਨਾ, ਜਿਹਦੇ ਤੇ ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਜਿਹੜੇ ਆ ਉਸ ਇਨਸਾਨ ਨੇ ਮੈਂ ਸਮਝਦਾ ਕਿ ਵੱਡੀਆਂ ਸਾਜ਼ਿਸ਼ਾਂ ਰਚੀਆਂ ਤੇ ਉਹ ਗੁਰੂ ਨੇ ਬਖਸ਼ਣਾ ਨਹੀਂ, ਬਹੁਤ ਭਾਰੀ ਮਾਰ ਪੈਣੀ ਆ।
ਅੱਛਾ, ਇੱਕ ਗੱਲ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਲੋਕ ਇਹ ਗੱਲ ਕਹਿ ਰਹੇ ਆ ਕਿ ਵੱਖਰਾ ਚੁੱਲ੍ਹਾ ਤਾਂ ਬਣਾਉਣਾ ਪਿਆ ਵੀ ਪੁਰਾਣੇ ਚੁੱਲ੍ਹੇ ਤੇ ਬਾਦਲਾਂ ਦਾ ਕਬਜ਼ਾ ਹੈ।
ਕਿਵੇਂ ਹੋਇਆ ਜੀ ਬਾਦਲਾਂ ਦਾ ਕਬਜ਼ਾ ਕਿਵੇਂ ਹੋਇਆ? ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਦੇ ਵਿਧੀ ਵਿਧਾਨ ਮੁਤਾਬਕ ਵਰਕਿੰਗ ਕਮੇਟੀ ਨੇ ਭਰਤੀ ਕੀਤੀ, ਭਰਤੀ ਕਰਕੇ ਡੈਲੀਗੇਟ ਚੁਣੇ ਗਏ ਤੇ ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ। ਤੇ ਜੇ ਵਰਕਰ ਅਕਾਲੀ ਦਲ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਸ਼੍ਰੋਮਣੀ ਅਕਾਲੀ ਦਲ ਦੀ ਫਿਲਹਾਲ ਅਕਾਲੀ ਦਲ ਦੀ ਪ੍ਰਧਾਨਗੀ ਕਰਨ, ਤਾਂ ਇਹਦੇ 'ਚ ਉਹਨਾਂ ਦਾ ਕਬਜ਼ਾ ਕਿੱਥੋਂ ਹੋ ਗਿਆ? ਉਹ ਤਾਂ ਅਸਤੀਫਾ ਦੇ ਕੇ ਪਰੇ ਹੋ ਗਏ ਸੀ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਦੇ ਗਏ ਸੀ, ਉਹ ਤਾਂ ਅਸਤੀਫਾ ਦੇ ਕੇ ਆਪਣਾ ਜਾ ਕੇ ਪੇਸ਼ ਹੋ ਗਏ ਅਕਾਲ ਤਖਤ ਸਾਹਿਬ। ਇਹ ਤਾਂ ਦੁਬਾਰਾ ਭਰਤੀ ਹੋਈ, ਦੁਬਾਰਾ ਡੈਲੀਗੇਟ ਬਣੇ, ਦੁਬਾਰਾ ਚੋਣ ਹੋਈ, ਦੁਬਾਰਾ ਪ੍ਰਧਾਨ ਬਣੇ ਨੇ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਕੌਣ ਸੀ ਉਸ ਟਾਈਮ ਜਦੋਂ ਸਾਰਾ ਕੁਝ ਹੋਇਆ? ਕੌਣ ਸੀਗੇ? ਗਿਆਨੀ ਰਘਵੀਰ ਸਿੰਘ ਜੀ। ਇਹ ਮੈਂ ਸੰਗਤ ਨੂੰ ਬੇਨਤੀ ਕਰਨਾ ਕਿ ਗੱਲ ਨੂੰ ਸਮਝੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੇਨ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ ਜੀ। ਇਹਦਾ ਮਤਲਬ ਜਿਹੜੇ ਉੱਥੋਂ ਹੁਕਮ ਕਰਨੇ, ਜਿਹੜੇ ਉੱਥੋਂ ਫੈਸਲੇ ਸੁਣਾਉਣੇ, ਕਿਹਨਾਂ ਨੇ ਸੁਣਾਉਣੇ ਸੀ? ਗਿਆਨੀ ਰਘਵੀਰ ਸਿੰਘ ਜੀ ਨੇ। ਤੇ ਹਰਪ੍ਰੀਤ ਸਿੰਘ ਸੁਣੋ ਗੱਲ, ਇਹ ਵੀ ਪਹਿਲੀ ਵਾਰੀ ਹੋਇਆ ਨਾ।
ਪਾਵਰਾਂ ਦਿੱਤੀਆਂ ਸੀ ਮੈਂ ਉਹਨਾਂ ਨੂੰ।
ਹਰਪ੍ਰੀਤ ਸਿੰਘ ਜੀ ਕੀ ਕਹਿ ਰਹੇ ਨੇ? ਕਹਿੰਦੇ ਮੈਂ ਜੀ ਜਿਹੜੀ ਕਮੇਟੀ ਬਣਾਈ ਆਪਣੇ ਹੱਥੀਂ ਲਿਖੀ, ਸਾਰਾ ਕੁਝ ਆਪਣੇ ਆਪ ਹੀ ਸਾਹਮਣੇ ਆ ਰਿਹਾ। ਕਹਿੰਦਾ ਮੈਂ ਆਪਣੇ ਹੱਥੀਂ ਲਿਖੀ, ਜਥੇਦਾਰ ਸਾਹਿਬ ਨੇ ਗਿਆਨੀ ਰਘਵੀਰ ਸਿੰਘ ਜੀ ਹੱਥੀਂ ਲਿਖ ਰਿਹਾ ਸਾਰਾ ਕੁਝ ਹਰਪ੍ਰੀਤ ਸਿੰਘ। ਤੇ ਸਮਝੋ ਕਿ ਚਾਲ ਕਿੱਡੀ ਵੱਡੀ ਸੀ, ਬਹੁਤ ਵੱਡੀ ਚਾਲ ਸੀ, ਕਿਉਂਕਿ ਹਰਪ੍ਰੀਤ ਸਿੰਘ ਦੀ ਇੱਛਾ ਬਹੁਤ ਵੱਡੀ ਆ, ਕਿਉਂਕਿ ਬਹੁਤ ਵੱਡਾ ਕੋਈ ਉਹਨਾਂ ਨੂੰ ਟਾਰਗੇਟ ਦਿੱਤਾ ਗਿਆ ਕਿ ਅਕਾਲੀ ਦਲ ਨੂੰ ਖੇਰੂ ਖੇਰੂ ਕਰੋ ਤੇ ਤੁਹਾਨੂੰ ਫਿਰ ਵੱਡੇ ਇਨਾਮ ਮਿਲਣਗੇ। ਇਹ ਪੰਥ ਵਿਰੋਧੀ ਤਾਕਤਾਂ, ਏਜੰਸੀਆਂ ਕੌਣ ਕਰਾ ਰਿਹਾ, ਇਹਦਾ ਵੀ ਜਿਹੜਾ ਮੈਂ ਸਮਝਦਾ ਕਿ ਪਿਕਚਰ ਆਉਣ ਵਾਲੇ ਸਮੇਂ ਦੇ ਸਾਹਮਣੇ ਆ ਜਾਊਗੀ।
ਤੁਹਾਨੂੰ ਕੀ ਲੱਗਦਾ ਪਿੱਛੇ ਕੌਣ ਹੈ? ਕੁਝ ਲੋਕ ਕਹਿ ਰਹੇ ਕਿ ਭਾਜਪਾ ਹੈ, ਕੁਝ ਲੋਕ ਕਹਿ ਰਹੇ ਆ ਕਿ ਪੰਜਾਬ ਸਰਕਾਰ ਹੈ। ਕੌਣ ਅਸਲ ਦੇ ਵਿੱਚ ਕੌਣ ਲੱਗਦਾ ਕਿ ਜਾਂ ਕੋਈ ਹੋਰ ਡੀਪ ਸਟੇਟ ਕੰਮ ਕਰ ਰਹੀ ਇਹਦੇ ਵਿੱਚ?
ਡੀਪ ਸਟੇਟ, ਪੰਥ ਵਿਰੋਧੀ ਤਾਕਤਾਂ ਪੰਥ ਵਿਰੋਧੀ ਤਾਕਤਾਂ ਕਿਤੇ ਵੀ ਹੋ ਸਕਦੀਆਂ ਨੇ, ਕਿਤੇ ਵੀ ਹੋ ਸਕਦੀਆਂ ਨੇ।
ਜੀ,
ਜਿਨ੍ਹਾਂ ਨੂੰ ਲੱਗਦਾ ਕਿ ਸਿੱਧਾ, ਦੇਖੋ ਸ਼੍ਰੋਮਣੀ ਅਕਾਲੀ ਦਲ ਨਾ, ਮੈਂ ਥੋੜ੍ਹੀ ਖੋਲ੍ਹ ਕੇ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾੜ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਸਥਾਵਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀ ਸੇਵਾ ਸੰਭਾਲ ਦਾ ਕੰਮ ਕਰਨਾ ਪੰਥਕ ਮਰਿਆਦਾ ਮੁਤਾਬਕ, ਤੇ ਜਿਹੜੀ ਆਰਮੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਜੇ ਤੁਸੀਂ ਕਿਸੇ ਦੇਸ਼ ਦੀ ਆਰਮੀ ਨੂੰ ਇਹ ਟਾਰਗੇਟ ਕਰਕੇ ਮਾਰ ਦੋਗੇ ਤਾਂ ਦੇਸ਼ ਤੇ ਤਾਂ ਕਬਜ਼ਾ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਂ ਸਮਝਦਾ ਕਿ ਵਾੜ ਆ, ਢਾਲ ਆ, ਆਰਮੀ ਆ, ਉਹ ਸ਼੍ਰੋਮਣੀ ਅਕਾਲੀ ਦਲ ਆ। ਤੇ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਖੇਰੂ ਖੇਰੂ ਕਰਤੇ ਆ, ਦਿੱਲੀ 'ਚ ਹੋਇਆ ਨਹੀਂ? ਦਿੱਲੀ 'ਚ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੇਰੂ ਖੇਰੂ ਹੋਈ ਪਈ ਆ, ਹਰਿਆਣੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੇਰੂ ਖੇਰੂ ਹੋਈ ਪਈ ਆ, ਤਖਤ ਸ੍ਰੀ ਪਟਨਾ ਸਾਹਿਬ ਕੀ ਹੋਈ ਜਾਂਦਾ, ਤਖਤ ਸ੍ਰੀ ਹਜੂਰ ਸਾਹਿਬ ਕੀ ਹੋਈ ਜਾਂਦਾ, ਹੋਇਆ ਨਹੀਂ ਪਿਆ। ਤੇ ਹੁਣ ਅਖੀਰ ਰਹਿ ਕੀ ਗਿਆ? ਪੰਜਾਬ ਤੇ ਪੰਜਾਬ ਦੇ ਇਹ ਸੰਸਥਾਵਾਂ। ਤੇ ਜੇ ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਾਰ ਲਿਓ, ਪੈਰ ਡਾਈ ਬੈਠਾ, ਤੇ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪਰੇ ਕਰੋ ਤੇ ਨਾਲ ਦੀ ਨਾਲ ਪੰਥ ਵਿਰੋਧੀ ਤਾਕਤਾਂ ਦਾ ਇੱਥੇ ਕਬਜ਼ਾ ਹੋ ਜਾਣਾ। ਤੇ ਹਰਪ੍ਰੀਤ ਸਿੰਘ ਉਹਦਾ ਮੁੱਖ ਰੋਲ ਆ ਜਿਹੜਾ ਉਹ ਨਿਭਾ ਰਹੇ ਨੇ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਡੈਲੀਗੇਟ ਚੁਣੇ ਗਏ, ਕਮੇਟੀ ਚੁਣੀ ਗਈ, ਉਹਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਗਏ ਸੀ। ਪਰ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ 5 ਮੈਂਬਰੀ ਕਮੇਟੀ ਦੀ ਡਿਊਟੀ ਲਗਾਈ ਸੀ ਭਰਤੀ ਲਈ, ਉਹ ਜਿਹੜੀ ਉਹਦੀ ਭਰਤੀ ਸੀ ਉਹ ਕਿੱਧਰ ਗਈ? ਉਹਦੀ ਤੇ ਤਾਂ ਗੱਲ ਹੀ ਨਹੀਂ ਕੀਤੀ ਗਈ ਤੁਹਾਡੇ ਵੱਲੋਂ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਆਦੇਸ਼ ਹੋਇਆ ਸੀ ਉਹ ਨਿਗਰਾਨ ਕਰਨ ਦਾ ਹੋਇਆ ਸੀ ਕਿ ਭਰਤੀ ਦੀ ਨਿਗਰਾਨੀ ਕਰੋ, ਵਿਧੀ ਵਿਧਾਨ ਮੁਤਾਬਕ ਕਰੋ। ਵਿਧੀ ਵਿਧਾਨ ਸ਼੍ਰੋਮਣੀ ਅਕਾਲੀ ਦਲ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਵਿਧੀ ਵਿਧਾਨ ਕਿ ਦੇਸ਼ ਦੇ ਕਾਨੂੰਨ ਦੇ ਮੁਤਾਬਕ ਚੱਲਦੀਆਂ ਪਾਰਟੀਆਂ, ਪੋਲੀਟੀਕਲ ਪਾਰਟੀਆਂ, ਇਸ ਲਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਵਿਧੀ ਵਿਧਾਨ ਆ ਉਹ ਇਹ ਆ ਜੋ ਚੋਣ ਕਮਿਸ਼ਨ 'ਚ ਹਲਫਨਾਮਾ ਦਿੱਤਾ ਹੋਇਆ ਕਿ ਵਰਕਿੰਗ ਕਮੇਟੀ ਭਰਤੀ ਕਰਾ ਸਕਦੀ ਆ, ਤੇ ਵਰਕਿੰਗ ਕਮੇਟੀ ਨੇ ਅੱਗੇ ਚੋਣ ਅਬਜ਼ਰਵਰ ਲਾਤੇ, ਜਿਹੜੀ ਉਹ ਕਮੇਟੀ ਸੀ ਉਹ ਵੀ ਵਿੱਚ ਅਬਜ਼ਰਵਰ ਲਾਤੀ। ਪਰ ਗਿਆਨੀ ਰਘਬੀਰ ਸਿੰਘ ਜੀ ਨੇ ਉਹਦੀ ਪ੍ਰਸ਼ੰਸਾ ਵੀ ਕੀਤੀ ਕਿ ਬਿਲਕੁਲ ਭਾਰਤ ਵਰਸ਼ ਦੇ ਵਿੱਚ ਭਰਤੀ ਸ਼ੁਰੂ ਹੋ ਗਈ ਆ, ਸਾਰੇ ਡੈਲੀਗੇਟ ਲਾ ਦਿੱਤੇ ਗਏ ਨੇ ਤੇ ਭਰਤੀ ਸ਼ੁਰੂ ਹੋ ਗਈ ਆ। ਪਰ ਮੈਂ ਸਮਝਦਾ ਕਿਤੇ ਨਾ ਕਿਤੇ ਦੇਖੋ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ, ਜਿਨ੍ਹਾਂ ਦੀ ਮੈਂ ਸਮਝਦਾ ਕਿ 100 ਸਾਲ ਦੀ ਪਾਰਟੀ ਆ ਤੇ 60, 65, 70 ਸਾਲ ਦਾ ਉਹਨਾਂ ਦਾ ਪਾਰਟੀ ਦੇ ਵਿੱਚ ਯੋਗਦਾਨ ਆ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਦਾ। ਉਹ ਐਵੇਂ ਤਾਂ ਨਹੀਂ ਅਸਤੀਫਾ ਦੇ ਗਏ, ਜੇ ਉਹਨਾਂ ਨੂੰ ਲੱਗਿਆ ਕਿ ਕੁਝ ਗਲਤ ਹੋ ਰਿਹਾ, ਇਹਦੇ ਪਿੱਛੇ ਕੋਈ ਸ਼ੜਯੰਤਰ ਆ, ਕੋਈ ਸਾਜ਼ਿਸ਼ ਹੈ, ਤਾਂ ਅਸਤੀਫਾ ਦੇ ਗਏ। ਬੇਦਾਗ ਸ਼ਖਸੀਅਤ ਨੇ ਆਪਣਾ ਹਰਜਿੰਦਰ ਸਿੰਘ ਧਾਮੀ ਜੀ ਜੋ ਮੌਜੂਦਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਅਸਤੀਫਾ ਦੇ ਗਏ। ਤੇ ਜੇ ਉਹਨਾਂ ਨੇ ਭਾਂਫਿਆ ਗੱਲ ਕਿ ਕੁਝ ਨਾ ਕੁਝ ਗਲਤ ਹੋ ਰਿਹਾ ਤਾਂ ਹੀ ਅਸਤੀਫਾ ਦੇ ਕੇ ਗਏ ਨਾ, ਕਿਉਂਕਿ ਅਕਾਲ ਤਖਤ ਸਾਹਿਬ ਦੀ ਆੜ ਦੇ ਹੇਠ ਬਹੁਤ ਵੱਡਾ ਸ਼ੜਯੰਤਰ ਰਚਿਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੂਹਰੇ ਰੱਖ ਕੇ ਬਹੁਤ ਵੱਡੀ ਪਲੈਨਿੰਗ ਹੋਈ ਅਕਾਲੀ ਦਲ ਨੂੰ ਮਾਰਨ ਦੀ, ਕਿਉਂਕਿ ਅਕਾਲੀ ਦਲ ਬਹਾਨਾ ਏ, ਪੰਥ ਤੇ ਪੰਜਾਬ ਨਿਸ਼ਾਨਾ ਏ, ਅਕਾਲੀ ਦਲ ਤਾਂ ਇੱਕ ਬਹਾਨਾ ਏ। ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਵਾੜ ਨੂੰ ਮਾਰ ਦਿਓ, ਵਾੜ ਨੂੰ ਤੋੜ ਦਿਓ, ਬਾਕੀ ਤਾਂ ਤੁਸੀਂ ਕਬਜ਼ਾ ਫਿਰ ਆਪ ਹੀ ਕਰ ਲਓਗੇ ਅੱਗੇ ਜਾ ਕੇ।
ਅੱਛਾ, ਇੱਕ ਗੱਲ ਹੈ, ਹੁਣ ਲੋਕਾਂ ਦੇ ਵਿੱਚ ਕਨਫਿਊਜ਼ਨ ਪੈਦਾ ਹੋ ਜਾਣੀ ਹੈ। ਉਹ ਵੀ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਹੈ, ਇੱਧਰ ਵੀ ਸ਼੍ਰੋਮਣੀ ਅਕਾਲੀ ਦਲ ਹੈ, ਕਿਹਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਮੰਨਣ ਜਿਹੜੇ ਆਮ ਲੋਕ ਆ? ਉਹ ਕਹਿੰਦੇ ਅਸੀਂ ਪ੍ਰਧਾਨ ਆ ਸਹੀ ਸ਼੍ਰੋਮਣੀ ਅਕਾਲੀ ਦਲ ਤਾਂ ਉਹਨੇ ਅਕਾਲ ਤਖਤ ਸਾਹਿਬ ਮੁਤਾਬਕ।
ਮੈਨੂੰ ਇਹ ਦੱਸੋ ਕਿ ਜਿਹੜੇ ਉਹਨਾਂ ਦੇ ਨਾਲ ਬੈਠੇ ਨੇ, ਢੀਂਡਸਾ ਸਾਹਿਬ ਦੇ ਬੇਟੇ ਨੇ ਉਸ ਟਾਈਮ ਨਾਲ, ਉਹਨਾਂ ਨੇ ਅਕਾਲੀ ਦਲ ਆਪਣਾ ਅਕਾਲੀ ਦਲ ਸੰਯੁਕਤ ਬਣਾਇਆ ਸੀ। ਚੰਦੂ ਮਾਜਰਾ ਸਾਹਿਬ ਬੈਠੇ ਨੇ, ਉਹਨਾਂ ਨੇ ਅਕਾਲੀ ਦਲ ਲੌਂਗੋਵਾਲ ਬਣਾਇਆ ਸੀ, ਹੋਰ ਵੀ ਸ਼ਾਇਦ ਇੱਕ ਅੱਧਾ ਹੋਊਗਾ। ਚਾਰ ਅਕਾਲੀ ਸੁਧਾਰ ਲਹਿਰ ਵੀ ਇਹਨਾਂ ਨੇ ਬਣਾਈ ਸੀ। ਤਿੰਨ ਚਾਰ ਅਕਾਲੀ ਦਲ ਤਾਂ ਪਹਿਲਾਂ ਇਕੱਠੇ ਹੋਏ ਫਿਰਦੇ ਨੇ। ਹੁਣ ਉਹ ਤਿੰਨ ਚਾਰ ਧੜਿਆਂ ਨੇ ਅਕਾਲੀ ਦਲ ਚੰਦੂ ਮਾਜਰਾ, ਅਕਾਲੀ ਦਲ ਰੱਖੜਾ ਸਾਹਿਬ, ਅਕਾਲੀ ਦਲ ਢੀਂਡਸਾ ਸਾਹਿਬ, ਅਕਾਲੀ ਦਲ ਬਣ ਗਿਆ ਹੁਣ ਨੀਟਾ ਅਕਾਲੀ ਦਲ। ਹੁਣ ਇਹ ਮੇਰਾ ਦਿਲ ਨਹੀਂ ਕਰਦਾ ਕਿ ਸਾਬਕਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਮੈਂ ਐਦਾਂ ਦੀ ਸ਼ਬਦਾਵਲੀ ਵਰਤਾਂ, ਬਿਲਕੁਲ ਨਹੀਂ ਦਿਲ ਕਰਦਾ, ਤੇ ਨਾ ਹੀ ਮੇਰੀ ਸੋਚ ਕਹਿੰਦੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਲਈ ਇਹ ਭਾਸ਼ਾ ਵਰਤੀ ਜਾਵੇ, ਪਰ ਮਜਬੂਰੀ ਆ। ਜਦੋਂ ਪਤਾ ਹੈ ਵੀ ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ, ਇਹ ਹੁਣ ਉਹ ਪੰਥ ਵਿਰੋਧੀ ਤਾਕਤਾਂ ਦਾ ਮੋਹਰਾ ਜਿਹੜਾ ਪੰਥ ਤੇ ਪੰਜਾਬ ਨੂੰ ਮਾਰਨ ਆਇਆ। ਤੇ ਜਦੋਂ ਦੁਸ਼ਮਣ ਦੀ ਪਹਿਚਾਣ ਹੋ ਚੁੱਕੀ ਆ ਕਿ ਇਹ ਦੁਸ਼ਮਣ ਹੈ, ਕਿ ਇਹ ਪੰਥ ਦਾ ਤੇ ਪੰਜਾਬ ਦਾ ਤੇ ਅਕਾਲੀ ਦਲ ਦਾ ਦੁਸ਼ਮਣ ਹੈ, ਫਿਰ ਹੁਣ ਲਿਹਾਜ਼ ਕਿਹੜੀ ਗੱਲ ਦੀ ਆ? ਹੁਣ ਕਿਸੇ ਗੱਲ ਦੀ ਲਿਹਾਜ਼ ਨਹੀਂ, ਹੁਣ ਤਾਂ ਫਿਰ ਜੰਗ ਦੇ ਵਿੱਚ ਫਿਰ ਸਾਰਾ ਕੁਝ ਜਾਇਜ਼ ਹੈ। ਸੋ ਇਸ ਲਈ ਹਰਪ੍ਰੀਤ ਸਿੰਘ ਜੀ, ਜਿਹੜੀ ਤੁਸੀਂ ਇਹ ਇੱਕ ਸ਼ੜਯੰਤਰ ਰਚਿਆ, ਉਹ ਤਖਤ ਜਿਹੜੇ ਤਖਤ ਤੇ ਤੁਸੀਂ ਬੈਠ ਕੇ ਸ਼ੜਯੰਤਰ ਰਚਿਆ, ਉਹ ਛੇਵੇਂ ਪਾਤਸ਼ਾਹ ਦਾ ਤਖਤ ਹੈ ਤੇ ਗੁਰੂ ਬੇਅੰਤ ਹੈ। ਐਸੀ ਮਾਰ ਪੈਣੀ ਹੈ, ਸਾਰਾ ਕੁਝ ਸਾਹਮਣੇ ਆਉਣਾ। ਪਹਿਲੇ ਭਾਸ਼ਣ ਨੇ ਕਲੀਅਰ ਕਰਤਿਆ ਕਿ ਤੁਹਾਡੀ ਮਨਸ਼ਾ ਕੀ ਹੈ। ਤੁਹਾਡੀ ਮਨਸ਼ਾ ਦੇ ਵਿੱਚ ਇਹ ਭਰਿਆ ਹੋਇਆ ਇੰਨਾ ਹੰਕਾਰ, ਇੰਨਾ ਹੰਕਾਰ ਯਾਰ, ਮਤਲਬ ਮੈਂ ਹੈਰਾਨ ਹੈ ਕਿ ਇਹ ਕਹਿੰਦੇ ਨੇ PhD ਆ, ਇਹ ਕਹਿੰਦੇ ਨੇ ਕਿ ਦੇਖੋ ਕੌਮ ਦੇ ਜਥੇਦਾਰ ਰਹੇ ਹੋਣ ਤੇ ਕੌਮ ਦੇ ਜਥੇਦਾਰ ਦੇ ਵਿੱਚ ਇੰਨਾ ਹੰਕਾਰ ਭਰਿਆ ਹੋਵੇ। ਸੋ ਮੈਂ ਸਮਝਦਾ ਕਿ ਇਹ ਐਡੇ ਹੰਕਾਰੀ ਬੰਦੇ ਨੂੰ ਜਿਹੜਾ ਪ੍ਰਮਾਤਮਾ ਨੇ ਸਬਕ ਸਿਖਾਈ ਦੇਣਾ।
ਇੱਕ ਗੱਲ ਇਹ ਹੈ ਕਿ ਉਹਨਾਂ ਨੇ ਜਿਹੜੀ ਗੱਲ ਮੈਂ ਸਟਾਰਟਿੰਗ ਦੇ ਵਿੱਚ ਪੁੱਛੀ ਸੀ, ਉਹ ਕਹਿੰਦੇ ਦਫ਼ਤਰ ਖੋਹਣਾ, ਆਪਾਂ ਦਫ਼ਤਰ ਮੂਹਰੇ ਖੜ੍ਹੇ ਹਾਂ, ਆਹ ਬੋਰਡ ਲੱਗਿਆ ਹੋਇਆ 28 ਸੈਕਟਰ ਦੇ ਵਿੱਚ ਇਸ ਵਕਤ ਆਪਾਂ ਖੜ੍ਹੇ ਹਾਂ। ਦਫ਼ਤਰ ਖੋਹਣ ਆਉਣਗੇ, ਉਹ ਕਹਿੰਦੇ ਪੂਰੀ ਤਿਆਰੀ ਕਰਕੇ ਹੁਣ ਆਪਾਂ ਇਹਨਾਂ ਤੋਂ ਦਫ਼ਤਰ ਖੋਹਣਾ, ਖੋਹਣ ਦਿਓਗੇ ਫਿਰ ਦਫ਼ਤਰ?
ਮੈਂ ਕੱਲ੍ਹ ਭਾਸ਼ਣ 'ਚ ਕੀ ਬੋਲਿਆ ਸੀ? ਜੇ ਤੁਸੀਂ ਕਿਸੇ ਦੇ ਘਰ ਤੇ ਹਮਲਾ ਕਰੋਗੇ ਫਿਰ ਜਾਣ ਦੇ ਦੂ ਕੋਈ? ਡਿੰਗ ਨਹੀਂ ਪੱਟਣ ਦਿੰਦੇ ਇੱਕ। ਤੁਸੀਂ ਦਫ਼ਤਰ ਖੋਹਣ ਦੀ ਗੱਲ ਕਰਦੇ, ਮੈਂ ਦਫ਼ਤਰ ਦੇ ਮੂਹਰੇ ਖੜ੍ਹਨ ਲੱਗਾ, ਇੱਥੇ ਖੜ੍ਹ ਕੇ ਦਿਖਾਵੇ, ਆਵੇ ਦੱਸ ਕੇ ਆਓ, ਇੱਥੇ ਮਾੜਾ ਖੜ੍ਹ ਕੇ ਤਾਂ ਦਿਖਾਓ ਨਾ, ਮਾੜਾ ਦਫ਼ਤਰ ਦੇ ਅੱਗੇ ਇੱਕ ਡਿੰਗ ਇੱਕ ਪੈਰ ਅੰਦਰ ਭਰ ਕੇ ਦਿਖਾਓ, ਤਾਂ ਦੱਸਾਂਗੇ ਕਿਹੜੇ ਭਾਅ ਬੀਤਦੀ ਹੈ। ਫਿਰ ਇੱਥੇ ਗਾਂਹ ਹੁਣ ਅਸੀਂ ਗਾਂਹ ਫਿਰ ਤੇ ਹੱਥ ਬੰਨੇ ਨਹੀਂ ਬੈਠੇ ਮੂਹਰੇ, ਹੱਥ ਖੁੱਲ੍ਹ ਗਏ ਜੇ ਤੇ ਹੱਥ ਖੋਲ੍ਹਣ ਲੱਗਿਆ ਇੱਕ ਮਿੰਟ ਨਹੀਂ ਲਾਉਣੀ। ਮੈਂ ਕੱਲ੍ਹ ਵੀ ਉੱਥੇ ਬੋਲਿਆ ਸੀ ਕਿ ਫਿਰ ਐਸਾ ਗਰਮ ਕਰਕੇ ਤੋਰਿਆਂਗੇ, ਨਾ ਖੜਿਆ ਜਾਣਾ ਨਾ ਬੈਠਿਆ ਜਾਣਾ। ਇਹ ਲਿਹਾਜ਼ ਨਹੀਂ ਰੱਖਾਂਗੇ ਹੁਣ ਕਿਸੇ ਜਿਹੜਾ ਵੀ ਪੰਥ ਤੇ ਪੰਜਾਬ ਤੇ ਪੰਜਾਬੀ ਦੇ ਵਿਰੁੱਧ ਸ਼ੜਯੰਤਰ ਰਚੇਗਾ ਉਹਦੇ ਨਾਲ ਕੋਈ ਲਿਹਾਜ਼ ਨਹੀਂ, ਕੋਈ ਲਿਹਾਜ਼ ਨਹੀਂ, ਪੂਰੀ ਬਰਾਬਰ ਹਿੱਕ ਡਾਹ ਕੇ ਲੜਾਈ ਲੜਾਂਗੇ।
ਅੱਛਾ, ਇੱਕ ਮੈਂ ਇਹ ਇੱਥੇ ਗੱਲ ਵੀ ਪੁੱਛਣੀ ਚਾਹੁੰਦਾ, ਤੁਸੀਂ ਇਹ ਗੱਲ ਤਾਂ ਕਹਿ ਦਿੱਤੀ ਹੈ ਕਿ ਅਸੀਂ ਇਹ ਲੜਾਈ ਲੜਾਂਗੇ, ਹੁਣ ਕੀ ਲੜਾਈ ਇਹਨਾਂ ਨਾਲ ਹੀ ਲੜਦੇ ਰਹੋਗੇ ਜਾਂ ਅਸਲ ਦੇ ਵਿੱਚ ਜਿਹੜੀ ਆ ਸੱਤਾ ਧਿਰ ਹੁੰਦੀ ਹੈ ਵਿਰੋਧੀ ਧਿਰ ਚੋਂ, ਚਲੋ ਵਿਰੋਧੀ ਧਿਰ 'ਚ ਭਾਵੇਂ ਕਾਂਗਰਸ ਹੈ ਪਰ ਦੂਜੇ ਨੰਬਰ ਤੇ ਫਿਰ ਵੀ ਲੋਕ ਅਕਾਲੀ ਦਲ ਨੂੰ ਦੇਖਦੇ ਉਸ ਤੋਂ ਬਾਅਦ, ਕਿ ਉਹਨਾਂ ਨਾਲ ਵੀ ਲੜਾਈ ਲੜੂਗੀ ਜਿਹੜੇ ਮੁੱਦੇ ਆ ਪੰਜਾਬ ਦੇ, ਜਿਹੜੇ ਅਸਲ ਪੰਜਾਬ ਤੇ ਜਿੱਥੇ ਪੰਜਾਬ ਖੜ੍ਹਾ ਹੈ, ਪੰਜਾਬ ਤੇ ਕਰਜ਼ਾ ਚੜ੍ਹਦਾ ਜਾ ਰਿਹਾ, ਹਰ ਰੋਜ਼ ਵੱਧਦਾ ਜਾ ਰਿਹਾ, ਲੈਂਡ ਪੂਲਿੰਗ ਬੇਸ਼ੱਕ ਵਾਪਸ ਹੋ ਗਈ, ਅਕਾਲੀ ਦਲ ਨੇ ਉਹ 'ਤੇ ਲੜਾਈ ਲੜੀ ਵੀ ਹੈ, ਪਰ ਉਸ ਤੋਂ ਅੱਗੇ ਵੀ ਬਹੁਤ ਮੁੱਦੇ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਤੇ ਬੇਰੁਜ਼ਗਾਰੀ ਹੈ, ਨਸ਼ਾ ਹੈ, ਹਾਲਾਂਕਿ ਉਹਦੇ ਇਲਜ਼ਾਮ ਵੀ ਤੁਹਾਡੇ ਤੇ ਲੈ ਆਉਂਦੇ ਆ ਸਾਰੀ ਗੱਲ ਕਿ ਲਿਆਂਦਾ ਤਾਂ ਅਕਾਲੀ ਦਲ ਨੇ ਹੈ। ਫਿਰ ਉਸ ਤੋਂ ਅੱਗੇ ਵੀ ਬੜੀਆਂ ਜਿਹੜੀਆਂ ਪੰਜਾਬ 'ਚ ਸਮੱਸਿਆਵਾਂ, ਮਤਲਬ ਪੰਜਾਬ ਜੇ ਕਹਿ ਲਈਏ ਕਿ ਪੰਜਾਬ ਤਾਂ ਇਸ ਵਕਤ ਪਿੰਡੇ ਦੇ ਵਿੱਚ ਹਰ ਜਗ੍ਹਾ ਤੇ ਜ਼ਖਮ ਹੈ, ਪੰਜਾਬ ਦੇ ਅੰਗ ਅੰਗ ਜ਼ਖਮੀ ਹੋਇਆ ਵਾ ਪੰਜਾਬ ਦੇ, ਉਹਦੀ ਲੜਾਈ ਵੀ ਲੜੋਗੇ ਕਿ ਇਹਨਾਂ ਨਾਲ ਹੀ ਲੜਦੇ ਜਾਂ ਆਪਸ 'ਚ ਹੀ ਲੜਦੇ ਰਹੂਗਾ ਪੰਥ ਬਸ?
ਧੰਨਵਾਦ ਤੁਹਾਡਾ ਵੀਰੇ, ਤੁਸੀਂ ਇਹ ਸਵਾਲ ਪੁੱਛਿਆ, ਸ਼ੁਕਰ ਹੈ ਵੀ ਤੁਸੀਂ ਕਿਸੇ ਨੇ ਤਾਂ ਇਹ ਸਵਾਲ ਪੁੱਛਿਆ। ਇਹ ਜਿਹੜਾ ਆ ਬਖੇੜਾ ਖੜਾ ਹੋਇਆ ਇਹਨੂੰ ਆਪਾਂ ਛੱਡੀਏ, ਇਹ ਬਖੇੜਾ ਪਾਇਆ ਵੀ ਤਾਂ ਏ। ਪੰਥ ਦੀ ਤੇ ਪੰਜਾਬ ਦੀ ਲੜਾਈ ਕੌਣ ਲੜਦਾ? ਆ ਲੈਂਡ ਪੂਲਿੰਗ ਵਾਲੇ ਮਸਲੇ ਸਭ ਤੋਂ ਮੂਹਰੇ ਹੋ ਕੇ ਡਾਂਗ ਚੱਕ ਕੇ ਕੌਣ ਗਿਆ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ। ਗੋਡਿਆਂ ਭਾਰ ਕੀਤੀ ਕਿ ਨਾ ਕੀਤੀ ਸਰਕਾਰ? ਚੀਕਾਂ ਮਰਾਤੀਆਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਡਾਇਨਾਸੌਰ ਆ ਸਕਦੇ ਨੇ, ਅਕਾਲੀ ਨਹੀਂ ਆ ਸਕਦੇ, ਰਾਤ ਨੂੰ ਉੱਪਰ ਉੱਪਰ ਉੱਠਦਾ ਸੀ। ਜਿਹੜੀਆਂ ਪਾਲਿਸੀਆਂ ਜਿਹੀਆਂ ਬਣਾ ਕੇ ਏਸੀ 'ਚ ਬੈਠ ਕੇ ਜ਼ਮੀਨ ਦੱਬਣ ਨੂੰ ਫਿਰਦੇ ਸੀ ਕਿਸਾਨਾਂ ਦੀ, ਅਕਾਲੀ ਦਲ ਨੇ ਕਰਵਾਈ ਕਿ ਨਾ ਕਰਵਾਈ ਵਾਪਸ? ਨਾਸੇ ਧੂੰਆਂ ਲਿਆਤਿਆਂ ਦੇ ਡੰਡਾ ਤਾਂ ਧਰਨੇ ਹੀ ਚਾਰ ਮਾਰੇ ਸੀ, ਧਰਨੇ ਚਾਰ ਮਾਰੇ ਸੀ, ਲੱਤਾਂ ਕੰਬਦੀਆਂ ਸੀ ਐ ਕੇਜਰੀਵਾਲ ਭਗਵੰਤ ਮਾਨ ਦੀਆਂ ਕਿ ਹਾਏ, ਜਦੋਂ ਇਹਨਾਂ ਦੀਆਂ ਬਣਾ ਕੇ ਥੱਲੇ ਸਰਵੇ ਸੁਰਵੇ ਨੇ ਦਿੱਤੀ ਨਾ ਰਿਪੋਰਟ ਕਿ ਕਰ ਲਓ ਵਾਪਸ, ਨਹੀਂ ਗਿਆ ਕੰਮ।
ਉਹ ਮੈਨੂੰ ਤਾਂ, ਸਾਨੂੰ ਤਾਂ ਸੱਚੀ ਦੱਸਾਂ ਗੱਲ, ਮੈਨੂੰ ਤਾਂ ਇਹ ਲੱਗਾ ਕਿ ਇੰਨੀ ਛੇਤੀ ਵਾਪਸ ਕਿਉਂ ਲੈ ਗਏ, ਪਤੰਦਰ ਮਹੀਨਾ ਕੁ ਹੋਰ ਖੜ੍ਹ ਜਾਂਦੇ, ਜੇ ਮਹੀਨੇ ਦੇ ਵਿੱਚ ਜਾਂਦੇ ਬੱਕਰੇ ਨਾ ਬੁਲਾਉਣ ਦੇ, ਇਹ ਵੀ ਕੀ ਯਾਦ ਰੱਖਦੇ। ਉਹ ਨਾਸੀ ਧੂੰਆਂ ਲਿਆਂਦਾ ਪਿਆ ਸੀ ਇਹਨਾਂ ਦੇ, ਇੰਨਾ ਰੋਹ ਆਮ ਲੋਕਾਂ ਦਾ, ਕਿਸਾਨਾਂ ਦਾ ਸਹਿਯੋਗ ਅਕਾਲੀ ਦਲ ਦੇ ਨਾਲ ਖੜ੍ਹੇ ਹੋ ਕੇ ਡਾਂਗ ਚੱਕ ਕੇ ਲੋਕ ਖੜ੍ਹੇ ਹੋ ਗਏ ਸੀ ਕਿ ਵਾਪਸ ਕਰੋ, ਤਾਂਹੀਓ ਨੱਠੇ ਨੇ। ਜਿਹੜੇ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਜਦੋਂ ਅਕਾਲੀਆਂ ਨੇ ਚਾਰ ਧਰਨੇ ਮਾਰੇ ਚੀਕਾਂ ਪੈ ਗਈਆਂ, ਚੀਕਾਂ ਉੱਬੜ ਉੱਬੜ ਉੱਠਦਾ ਕੇਜਰੀਵਾਲ ਤੇ ਭਗਵੰਤ ਮਾਨ ਰਾਤ ਨੂੰ, ਹਾਏ ਅਕਾਲੀ, ਸੁਪਨੇ 'ਚ ਵੀ ਹਾਏ ਅਕਾਲੀ। ਠੀਕ ਆ, ਇਹ ਜਿਹੜੀ ਲੜਾਈ, ਜਿਹੜਾ ਤੁਸੀਂ ਸਵਾਲ ਕੀਤਾ, ਇਹ ਜਿਹੜੀ ਲੜਾਈ ਅਕਾਲੀ ਦਲ ਲੜ ਰਿਹਾ, ਇਸ ਤੋਂ ਧਿਆਨ ਪਰੇ ਕਰਨ ਲਈ ਹੀ ਇਹ ਇਦਾਂ ਦੀਆਂ ਆ ਨੀਟਾ ਅਕਾਲੀ ਦਲ ਬਣਿਆ, ਇਦਾਂ ਦਾ ਧਿਆਨ ਪਰੇ ਕਰਨ ਲਈ ਹੀ ਕਿ ਇਹਨਾਂ ਨੂੰ ਆਪਣੇ ਸਿਸਟਮ ਦੇ ਵਿੱਚ ਲਿਜਾ ਕੇ ਰੱਖੋ ਤੇ ਉਹਦੇ ਵਿੱਚ ਆ ਮੋਹਰੇ ਬਣੇ ਹੋਏ ਨੇ ਜਿਹੜੇ ਸਾਡੇ ਵਿੱਚੋਂ ਗਏ ਹੋਏ ਬੰਦੇ ਨੇ। ਆ ਕਈ ਬੰਦੇ ਅੱਜ ਸਵਾਲ ਕਰਦੇ ਸੀ ਕਿ ਤੁਸੀਂ ਜੀ ਇਹ ਕਹਿੰਦੇ ਹੋ, ਉਹ ਕਹਿੰਦੇ ਹੋ, ਉਦੋਂ ਤੁਸੀਂ ਕਿੱਥੇ ਸੀ, ਉਦੋਂ ਕਿੱਥੇ ਸੀ। ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਗਿਆਨੀ ਹਰਪ੍ਰੀਤ ਸਿੰਘ, ਮੇਰੇ ਤੋਂ ਗਿਆਨੀ ਕਹਿ ਹੋ ਜਾਂਦਾ ਫੇਰ, ਕਿਉਂਕਿ ਫਿਰ ਵੀ ਕਿਤੇ ਨਾ ਕਿਤੇ ਉਸ ਪਦਵੀ ਦਾ ਸਤਿਕਾਰ ਆਉਂਦਾ ਮਨ ਦੇ ਵਿੱਚ ਕਿ ਚਲੋ ਫਸੀਲ ਤੇ ਖੜ੍ਹ ਕੇ ਚੰਦੂ ਮਾਜਰੇ ਤੇ ਬੀਬੀ ਜਗੀਰ ਕੌਰ ਨੂੰ ਤੁਸੀਂ ਆਪ ਝੂਠਾ ਕਹਿ ਰਹੇ ਹੋ, ਤੇ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਬੀਬੀ ਜਗੀਰ ਕੌਰ ਤੇ ਚੰਦੂ ਮਾਜਰਾ ਨਾਲ ਬੈਠੇ ਨੇ। ਆਏ ਨਵਾਂ ਅਕਾਲੀ ਦਲ, ਹੱਥ ਬੰਨ੍ਹ ਕੇ ਬੇਨਤੀ ਆ ਦੋਵਾਂ ਨੂੰ ਨਾਲ ਰੱਖਿਓ। ਹਰਪ੍ਰੀਤ ਸਿੰਘ ਜੀ ਪਾਸੇ ਨਾ ਕਰਿਓ ਬੀਬੀ ਜਗੀਰ ਕੌਰ ਜੀ ਨੂੰ ਤੇ ਚੰਦੂ ਮਾਜਰਾ ਸਾਹਿਬ ਨੂੰ। ਹਰੇਕ ਮੀਟਿੰਗ 'ਚ, ਹਰੇਕ ਪ੍ਰੈਸ ਕਾਨਫਰੰਸ ਦੇ ਵਿੱਚ, ਹਰੇਕ ਤੁਹਾਡੇ ਕੋਈ ਪ੍ਰੋਗਰਾਮ ਦੇ ਵਿੱਚ ਨਾਲ ਬਿਠਾਇਓ ਖੱਬੇ ਸੱਜੇ। ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਨਾਲ ਬਿਠਾਉਣੋਂ ਹਟ ਗਿਆ, ਅਸੀਂ ਫਿਰ ਤੁਹਾਡੇ ਨਾਲ ਲੜਾਂਗੇ ਕਿ ਤੁਸੀਂ ਨਾਲ ਕਿਉਂ ਨਹੀਂ ਬਿਠਾਉਂਦੇ। ਨਾਲ ਬਿਠਾਇਓ ਇਹਨਾਂ ਨੂੰ, ਐ ਦਿਖਣੇ ਚਾਹੀਦੇ ਨੇ ਚਿਹਰੇ, ਕਿਉਂਕਿ ਉਹਦੇ ਨਾਲ ਹੀ ਪਤਾ ਲੱਗਣਾ ਕਿ ਤੁਹਾਡੀ ਮਨਸ਼ਾ ਕੀ ਹੈ ਤੇ ਤੁਹਾਡਾ ਕਿਰਦਾਰ ਕੀ ਹੈ ਤੇ ਤੁਹਾਡਾ ਕਰੈਕਟਰ ਕੀ ਹੈ ਤੇ ਕਿੰਨਾ ਕੁ ਅੰਦਰ ਤੁਹਾਡੇ ਸੱਚ ਹੈ ਅੰਦਰ। ਇਹ ਜਿਹੜਾ ਸਾਰਾ ਟੋਲਾ ਨਾ, ਇਹ ਸਾਰੇ ਚੱਲੇ ਹੋਏ ਕਾਰਤੂਸ ਨੇ, ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਜ਼ੋਰ ਲਾ ਲਿਆ, ਟਿੱਲ ਦਾ ਜ਼ੋਰ ਲਾ ਲਿਆ ਇਹਨਾਂ ਨੇ। ਆ ਪਟਿਆਲੇ, ਇਹ ਪਟਿਆਲੇ ਹੀ ਨੱਠੇ ਨੇ ਸਾਰੇ। ਪਟਿਆਲੇ ਧਰਨਾ ਸੀ, ਟਿੱਲ ਦਾ ਜ਼ੋਰ ਲਾਇਆ ਇਹਨਾਂ ਨੇ ਸਾਰਾ। ਅੱਠੇ ਹਲਕਿਆਂ 'ਚ ਫੋਨ ਕਰ ਕਰਕੇ ਕਿ ਅਕਾਲੀ ਦਲ ਦੇ ਧਰਨੇ 'ਚ ਨਹੀਂ ਜਾਣਾ। ਲੋਕ ਮੈਂ ਕਹਿੰਦਾ ਵੀਰਾ ਘੱਤ ਕੇ ਆਏ। ਜਿਹਨੂੰ ਫੋਨ ਕਰਦੇ ਸੀ, ਜੇ ਕਿਸੇ ਨੇ 10 ਬੰਦੇ ਲੈ ਕੇ ਆਉਣੇ ਸੀ, 20 ਲੈ ਕੇ ਆਇਆ। ਅਗਲਾ ਕਹਿੰਦਾ ਲੈ ਹੁਣ ਅਸੀਂ ਇਹਦੇ ਕਹੇ ਤੇ ਰੁਕ ਜਾਂਗੇ, ਇਹਦੇ ਪੱਲੇ ਕੱਖ ਨਹੀਂ ਹੈਗਾ। ਇਹ ਮੈਂ ਸਮਝਦਾ ਕਿ ਝੂਠੇ ਮਕਾਰ ਤੇ ਫੇਲ ਹੋਏ ਬੰਦਿਆਂ ਦਾ ਟੋਲਾ, ਠੀਕ ਹੈ ਜੀ। ਇਸ ਕਰਕੇ ਇਹ ਸਾਡਾ ਕੁਝ ਨਹੀਂ ਵਿਗਾੜ ਸਕਦੇ, ਇਹਨਾਂ ਨੂੰ ਛੱਡੀਏ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਤੇ ਪੰਥ ਦੀ ਲੜਾਈ ਲੜ ਰਿਹਾ ਤੇ ਉਹ ਲੜਾਈ ਲੜਨ ਕਰਕੇ ਹੀ ਧਿਆਨ ਭਟਕਾਉਣ ਲਈ ਇਦਾਂ ਦੀਆਂ ਚਾਲਾਂ ਜਿਹੜੀਆਂ ਮੈਂ ਸਮਝਦਾ ਕਿ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਉਹ ਇਦਾਂ ਦੀਆਂ ਚਾਲਾਂ ਚੱਲਦੀਆਂ ਨੇ। ਕੋਈ ਗੱਲ ਨਹੀਂ, ਇਹ ਸਮੇਂ-ਸਮੇਂ ਨਾਲ ਇਹ ਵੀ ਹੁੰਦਾ ਰਹਿਣਾ, ਪਰ ਅਕਾਲੀ ਦਲ ਨੇ ਆਪਣਾ ਰਸਤਾ ਬਣਾਇਆ ਹੋਇਆ ਤੇ ਪੰਜਾਬ ਦੀ ਡਟ ਕੇ ਲੜਾਈ ਲੜ ਰਿਹਾ ਤੇ ਲੜੇਗਾ ਵੀ ਅਕਾਲੀ ਦਲ ਤੇ ਲੜ ਵੀ ਅਕਾਲੀ ਦਲ ਰਿਹਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਸਰਬਜੀਤ ਸਿੰਘ ਝਿੰਜਰ ਦੇ ਨਾਲ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਇਹ ਸਭ ਕੁਝ ਗੱਲਾਂ ਹੋ ਰਹੀਆਂ, ਉਹਦੇ ਪਿੱਛੇ ਸਾਜ਼ਿਸ਼ ਹੈ, ਸਿਰਫ ਇਸੇ ਗੱਲ ਤੇ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ, ਅਕਾਲੀ ਦਲ ਨੂੰ ਬੈਕਫੁੱਟ ਤੇ ਕੀਤਾ ਜਾਵੇ ਤੇ ਪੰਥ ਤੇ ਪੰਜਾਬ ਦੇ ਉੱਤੇ ਸਿੱਧਾ ਕਬਜ਼ਾ ਕੀਤਾ ਜਾਵੇ। ਇਹ ਇਹਨਾਂ ਦਾ ਪੱਖ ਸੀ। ਉਮੀਦ ਕਰਦੇ ਹਾਂ ਕਿ ਅਸੀਂ ਦੂਜੀ ਧਿਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਰ-ਵਾਰ ਸੰਪਰਕ ਕਰ ਰਹੇ ਹਾਂ, ਪਰ ਹਾਲੇ ਤੱਕ ਗੱਲਬਾਤ ਨਹੀਂ ਹੋਈ ਕਿ ਉਹਨਾਂ ਦਾ ਵੀ ਗੱਲ ਲੈ ਕੇ ਆਂਦੀ ਜਾਵੇ ਜਿਹੜੀਆਂ ਉਹਨਾਂ ਤੇ ਇਲਜ਼ਾਮ ਲੱਗ ਰਿਹਾ। ਇਹਨਾਂ ਤੇ ਜੋ ਇਲਜ਼ਾਮ ਲੱਗਦੇ ਆ, ਉਹ 'ਚ ਕੁਝ ਸਵਾਲ ਹੋਏ ਆ, ਹਾਲੇ ਬਹੁਤ ਵੱਡੀਆਂ ਗੱਲਾਂ ਹੈ। ਸਮਾਂ ਥੋੜਾ ਸੀ, ਇਸ ਲਈ ਇੰਨੀ ਹੀ ਗੱਲਬਾਤ ਹੋਈ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।